ਹਾਂਜੀ, ਕੀ ਹਾਲ ਚਾਲ ਨੇ ਕਿਸਾਨ ਵੀਰੋ? ਆਪਾਂ ਨੂੰ ਵੀਰੇ ਬੜੇ ਵੀਰਾਂ ਦੇ ਕਮੈਂਟ ਆਏ ਸੀਗੇ ਵੀ ਜਿਹੜੀ 1692 ਵੱਢੀ ਹੈ ਨਾ, ਕੀ ਰੇਟ ਲੱਗੀ ਤੇ ਕੀ ਝਾੜ ਆਇਆ। ਰੇਟ ਵੀਰੇ ਲੱਗੀ ਸੀ ਆਪਣੀ 2970 ਰੁਪਏ, ਠੀਕ ਹੈ। ਤੇ ਜਿਹੜਾ ਝਾੜ ਆਇਆ ਵੀਰੇ ਆਪਣੇ ਹੋਏ ਨੇ 315 ਗੱਟੇ, 4.5 ਕਿੱਲੇ ਥਾਂ ਸੀਗਾ, ਕੋਈ ਕਨਾਲ ਉੱਤੇ ਵੀ ਹੋ ਸਕਦੀ ਹੈ, ਥੱਲੇ ਵੀ ਹੋ ਸਕਦੀ ਹੈ ਨਾ, 4.5 ਕਿੱਲੇ ਸੀਗਾ। ਤੇ ਤੁਸੀਂ ਹੁਣ ਮੇਰੇ ਹਿਸਾਬ ਨਾਲ ਵੀ ਮੈਂ 60 ਮਣ ਕਿਹਾ ਸੀ, 60 61 ਮਣ ਹਨਾ, ਇੰਨੀ ਕੁ ਪੈ ਗਈ ਆਪਣੀ। 2970 ਰੁਪਏ ਰੇਟ ਲੱਗਿਆ ਵੀਰੇ। ਤੇ ਰਹੀ ਗੱਲ ਪਹਿਲਾਂ ਉਹਦੇ ਵਿੱਚ ਮੂੰਗੀ ਸੀ ਨਾ, ਮੂੰਗੀ ਵਾਲੇ ਵਿੱਚ ਆਪਾਂ ਲਾਈ ਸੀ ਇਹ। ਪਹਿਲਾਂ ਆਪਾਂ ਮੂੰਗੀ ਵੱਢੀ, ਫਿਰ ਆਪਾਂ ਇਹ 1692 ਲਾ ਲਓ, ਠੀਕ ਹੈ। ਦੂਜਾ ਜਿਹੜਾ ਖੇਤ ਹੋਰ ਆ ਉਹ 1847 ਦਾ, ਉਹਦਾ ਕੀ ਭਾਅ ਰਹਿੰਦਾ। ਤੇ ਪਰਮਲ ਜਿਵੇਂ ਹੁਣ ਬਈ 70 75 ਮਣ ਹੋਈ ਜਾਂਦੇ ਨੇ, ਉਹਦੇ ਨਾਲੋਂ ਫਿਰ ਵੀ ਕਿਤੇ ਨਾ ਕਿਤੇ ਵਧੀਆ ਰਹੀ ਨਾ। ਚਲੋ ਜਿੰਨੇ ਦੀ ਮੂੰਗੀ ਹੋਈ, ਹੁਣ ਇਹ ਵੀ ਹੋ ਗਿਆ, ਪਰਮਲ ਜਿੰਨਾ ਫੇਰ ਵੀ ਆਪਣਾ ਹੋ ਗਿਆ ਇਹ। ਤੇ ਪਰਮਲ ਨਾਲੋਂ ਪਰਮਲ ਆਪਾਂ ਨੂੰ ਥੋੜ੍ਹੀ ਵੀਰੇ ਖਿਆਈ ਆਉਂਦੀ ਆ, ਮੰਡੀਆਂ ਮੁੰਡੀਆਂ 'ਚ ਰੁਲਣਾ ਪੈਂਦਾ ਹਨਾ, ਛੇਤੀ ਕਰਾਂ ਤੁਲਦਾ ਨਹੀਂ ਹੈਗਾ, ਸੁਕਾਉਣਾ ਸੁਕਾਉਣਾ ਪੈਂਦਾ ਹੈਗਾ, ਕਾਟ ਫਾਟ ਵੱਧ ਮੰਗਦੇ ਨੇ। ਤੇ ਆਪਣੀ ਵੀਰੇ 1692 ਰਹੀ ਹੈ ਵਧੀਆ, 60 ਮਣ ਦਾ ਝਾੜ ਆਇਆ, ਠੀਕ ਹੈ। ਤੇ 2970 ਰੁਪਏ ਲੱਗੀ ਆ। ਤੇ ਤੁਸੀਂ ਆਪਣੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਕੀ ਝਾੜ ਕੀ ਕੁਛ ਆ ਹਨਾ, ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।